ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਬਾਈ ਜੁਲਾਈ ਤੋਂ, ਬਾਈ ਜੁਲਾਈ ਦੋ ਹਜ਼ਾਰ ਪੱਚੀ ਇਸੀ ਮਹੀਨੇ ਤੋਂ ਯੂਕੇ ਦਾ LOTTERY ਵੀਜ਼ਾ ਦੁਬਾਰਾ ਫਿਰ ਓਪਨ ਹੋ ਰਿਹਾ ਆ, ਜਿਹੜਾ ਦੋ ਸਾਲ ਦਾ ਵਰਕ ਪਰਮਿਟ ਹੈ, ਗੌਰਮੈਂਟ ਤੋਂ ਗੌਰਮੈਂਟ ਡੀਲ ਦੇ ਰਾਹੀਂ ਹੁੰਦਾ ਆ। ਔਰ ਇਹਦੇ ਵਿੱਚ ਤਕਰੀਬਨ ਪੱਚੀ ਸੌ ਤੋਂ ਲੈ ਕੇ ਤਿੰਨ ਹਜ਼ਾਰ ਦੇ ਵਿੱਚ ਵਿੱਚ ਇਹ ਬੱਚੇ ਨੂੰ ਸੱਦਦੇ ਆ, ਜਿਹਦੀ ਉਮਰ ਅਠਾਰਾਂ ਸਾਲ ਤੋਂ ਲੈ ਕੇ ਤੀਹ ਸਾਲ ਦੇ ਵਿੱਚ ਵਿੱਚ ਆ। ਹੁਣ ਇੱਥੇ ਇਸ ਵਰਕ ਵੀਜ਼ੇ ਦੇ ਵਿੱਚ ਹੈ ਨਾ, ਇਹ LOTTERY ਵੀਜ਼ੇ ਦੇ ਵਿੱਚ ਲੁੱਟ ਵੀ ਬਹੁਤ ਚੱਲਦੀ ਆ, ਲੋਕਾਂ ਤੋਂ ਬਹੁਤ ਪੈਸਾ ਲੁੱਟਿਆ ਜਾਂਦਾ। ਕੋਈ ਅਪਲਾਈ ਕਰਨਾ, ਜੇ ਤੁਸੀਂ ਆਪਣੇ ਘਰ ਵਿੱਚ ਬੈਠ ਕੇ ਆਪਣੇ ਮੋਬਾਈਲ ਤੋਂ, ਆਪਣੇ ਕੰਪਿਊਟਰ ਤੋਂ ਜਾਂ ਆਪਣੇ ਲੈਪਟਾਪ ਤੋਂ ਅਪਲਾਈ ਕਰਦੇ ਆ ਖੁਦ ਆਪਣੇ ਘਰ ਬੈਠ ਕੇ, ਤਾਂ ਫਿਰ ਇਹ ਹੰਡਰਡ ਪਰਸੈਂਟ ਫ੍ਰੀ ਹੈ, ਇੱਕ ਸੌ ਇੱਕ ਪਰਸੈਂਟ ਫ੍ਰੀ ਹੈ ਅਪਲਾਈ ਕਰਨਾ, ਕੋਈ ਫੀਸ ਨਹੀਂ ਲੱਗਦੀ, ਕੋਈ ਵੀ ਫੀਸ ਨਹੀਂ ਲੱਗਦੀ, ਬਿਲਕੁਲ ਫ੍ਰੀ ਆ, ਇਹ ਹੰਡਰਡ ਪਰਸੈਂਟ ਫ੍ਰੀ ਆ। ਅਤੇ ਪਰ ਇੱਥੇ ਕੀ ਆ ਕਿ ਏਜੰਟ ਕੋਈ ਲੱਖ ਰੁਪਈਆ, ਕੋਈ ਡੇਢ ਲੱਖ ਰੁਪਈਆ, ਕੋਈ ਸੱਤਰ ਅੱਸੀ ਹਜ਼ਾਰ, ਕੋਈ ਪੰਜਾਹ ਸੱਠ ਹਜ਼ਾਰ, ਕੋਈ ਤੀਹ ਚਾਲੀ ਹਜ਼ਾਰ ਮੰਗੀ ਜਾ ਰਿਹਾ ਆ। ਔਰ ਫਿਰ ਲੋਕਾਂ ਨੂੰ ਕਹਿੰਦੇ ਆ ਕਿ ਇਹਦੀਆਂ ਸੀਟਾਂ ਬਹੁਤ ਲਿਮਟਿਡ ਹੁੰਦੀਆਂ ਆ, ਇਹਦੀ ਸੀਟ ਬੁੱਕ ਕਰਾ ਲਓ, ਤੁਹਾਡਾ ਪਹਿਲਾ ਨੰਬਰ ਆ ਜਾਊਗਾ। ਇਸ ਤਰ੍ਹਾਂ ਦਾ ਕੋਈ ਨਹੀਂ ਹੁੰਦਾ, ਨਾ ਤਾਂ ਇਹਦੀਆਂ ਸੀਟਾਂ ਕੋਈ ਹੁੰਦੀਆਂ ਆ, ਨਾ ਬੁੱਕ ਕਰਾ ਲਓ, ਨਾ ਤੁਹਾਡਾ ਪਹਿਲਾ ਨੰਬਰ ਲੱਗਣਾ, ਇਸ ਤਰ੍ਹਾਂ ਦਾ ਕੁਛ ਨਹੀਂ ਹੁੰਦਾ। ਦੂਸਰੀ ਚੀਜ਼ ਆ ਕਿ ਦੇਖੋ, ਮੇਰੀ ਵੀ ਬਹੁਤ ਲੋਕਾਂ ਨਾਲ ਗੱਲ ਚੱਲਦੀ ਸੀ ਵੀ ਲੋਕਾਂ ਦੇ ਅਪਲਾਈ ਕਰਾਉਣੇ ਸਹੀ ਪੈਸਿਆਂ 'ਚ, ਪਰ ਲੋਕ ਪੈਸੇ ਬਹੁਤ ਮੰਗਦੇ ਸੀ, ਇਸ ਕਰਕੇ ਕਿਸੇ ਨਾਲ ਗੱਲ ਨਹੀਂ ਬਣਦੀ ਸੀਗੀ। ਪਰ ਇੱਕ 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 ਨਾਲ ਦੇ ਇੱਕ ਜਣੇ ਨਾਲ ਗੱਲ ਬਣੀ ਆ ਅਤੇ ਮੈਂ ਤੁਹਾਨੂੰ ਕੱਲ੍ਹ ਨੂੰ ਨੰਬਰ ਸ਼ੇਅਰ ਕਰ ਦਊਂਗਾ, ਤੁਸੀਂ ਉਹਨਾਂ ਤੋਂ ਜੇ ਅਪਲਾਈ ਕਰਾਉਣਾ, ਇੱਕ ਜਾਇਜ਼ ਜਿਹੀ ਫੀਸ ਰੱਖੀ ਆ, ਸਹੀ ਜਿਹੀ ਫੀਸ ਜੋ ਮਿਹਨਤ ਲੱਗਦੀ ਆ। ਦੇਖੋ, ਕੇਸ ਅਪਲਾਈ ਕਰਾਉਣਾ, ਫਾਈਲ ਰੈਡੀ ਕਰਨੀ ਆ, ਸਾਰਾ ਕੁਛ ਕਰਨਾ ਆ, ਕਿਸੇ ਟਾਈਮ ਦੋ ਦੋ ਤਿੰਨ ਤਿੰਨ ਘੰਟੇ ਵੀ ਵੇਟਿੰਗ ਕਰਨੀ ਪੈਂਦੀ ਆ, ਸਾਈਡਾਂ ਜਿਹੜੀਆਂ ਉਹ ਹੈਂਗ ਹੋ ਜਾਂਦੀਆਂ ਕਿਉਂਕਿ ਇੱਕਦਮ ਲੱਖਾਂ ਲੋਕ ਅਪਲਾਈ ਕਰਦੇ ਆ। ਉਹਦੇ ਕਰਕੇ ਫਿਰ ਨਿਕਲਦਾ ਨਹੀਂ ਨਿਕਲਦਾ ਤੁਹਾਡੀ ਆਪਣੀ ਕਿਸਮਤ ਆ। ਅਤੇ ਦਸ ਹਜ਼ਾਰ ਰੁਪਈਆ ਫੀਸ ਰੱਖੀ ਆ, ਇੱਕ ਨੋਰਮਲ ਜਿਹੀ ਦਸ ਹਜ਼ਾਰ ਰੁਪਈਆ ਫੀਸ ਰੱਖੀ ਆ, ਉਹ ਵੀ ਜੋ ਮਿਹਨਤ ਆ, ਜੋ ਮਿਹਨਤ ਆ, ਟਾਈਮ ਲੱਗਦਾ ਆ, ਸਾਰਾ ਕੁਛ, ਉਹੀ ਫੀਸ ਰੱਖੀ ਆ। ਫਾਈਲ ਚਾਰਜ ਦਾ ਅਪਲਾਈ ਕਰਨ ਦਾ ਸਿਰਫ ਦਸ ਹਜ਼ਾਰ ਰੁਪਈਆ ਫੀਸ ਰੱਖੀ ਆ, ਨਾ ਕੋਈ ਪੰਜਾਹ ਹਜ਼ਾਰ, ਨਾ ਕੋਈ ਸੱਤਰ ਹਜ਼ਾਰ, ਨਾ ਲੱਖ, ਨਾ ਡੇਢ ਲੱਖ, ਸਿਰਫ ਦਸ ਹਜ਼ਾਰ ਰੁਪਈਆ। ਔਰ ਉਹ ਵੀ ਤੁਹਾਡਾ ਨਿਕਲਦਾ ਨਹੀਂ ਨਿਕਲਦਾ, ਉਹਨੇ ਆਪਣੀ ਮਿਹਨਤ ਦਾ ਦਸ ਹਜ਼ਾਰ ਰੁਪਈਆ ਲੈਣਾ ਆ। ਅਤੇ ਬਾਕੀ ਜਿਹੜੇ ਇੱਦਾਂ ਦੀਆਂ ਐਡਾਂ ਆਉਂਦੀਆਂ ਆ ਕਿ ਸੀਟ ਬੁੱਕ ਕਰਾ ਲਓ, ਲਿਮਟਿਡ ਸੀਟਾਂ ਆ ਅਤੇ ਤੁਹਾਡਾ ਨੰਬਰ ਪਹਿਲਾਂ ਲੱਗ ਜੂ, ਇਹ ਸਭ ਕੁਛ ਫੇਕ ਆ, ਝੂਠ ਹੈ, ਇੱਦਾਂ ਦਾ ਕੁਛ ਨਹੀਂ ਹੈਗਾ, ਠੀਕ ਹੈ ਜੀ। ਇਹਨਾਂ ਫਰੋਡਾਂ ਤੋਂ ਬਚਣਾ ਆ। ਦੂਸਰੀ ਚੀਜ਼ ਆ, ਜੇ ਕੋਈ ਕਹਿੰਦਾ ਆ ਕਿ ਇਹ ਅਸੀਂ ਭਰਾਂਗੇ ਤਾਂ ਹੰਡਰਡ ਪਰਸੈਂਟ ਨਿਕਲੂਗਾ, ਉਹ ਵੀ ਝੂਠ ਆ। ਅਤੇ ਮੈਂ ਕੱਲ੍ਹ ਨੂੰ ਨੰਬਰ ਸ਼ੇਅਰ ਕਰ ਦੂੰਗਾ, ਕਿਸੇ ਨੇ ਵੀ ਅਪਲਾਈ ਕਰਾਉਣ 'ਚ ਹੈਲਪ ਚਾਹੀਦੀ ਆ ਅਤੇ ਇਸ ਨੰਬਰ 'ਤੇ ਕੰਟੈਕਟ ਕਰ ਲੈਣਾ। ਕੱਲ੍ਹ ਨੂੰ ਮੈਂ ਇੰਸਟਾ 'ਤੇ ਤਾਂ ਵੱਡੀ ਵੀਡੀਓ ਪਾ ਕੇ ਸਾਰੀ ਜਾਣਕਾਰੀ ਦੇ ਦੂੰਗਾ। ਹਾਂ, ਜੇ ਤੁਸੀਂ ਘਰ ਬੈਠ ਕੇ ਖੁਦ ਅਪਲਾਈ